ਮੇਰੇ ਘਰ ਵਾਲੇ ਨੇ ਵੀ ਅਟੈਕ 2021 ਚ ਅਟੈਕ ਹੋ ਗਿਆ ਸੀ, ਉਹਨਾਂ ਦੀ ਮੌਤ ਹੋ ਗਈ। ਮੁੜ ਕੇ ਉਸ ਤੋਂ ਬਾਅਦ ਸਾਡੇ ਕੋਲ ਇੱਕ ਕਮਰਾ ਸੀਗਾ ਤੇ ਉਹ ਬਾਰਿਸ਼ਾਂ ਨਾਲ ਕਿਉਂਕਿ ਉਹ ਡਿੱਗਣ ਦਾ ਚਾਂਸ ਸੀ, ਕਿਉਂਕਿ ਮੇਰੇ ਨਿੱਕੇ ਨਿੱਕੇ ਬੱਚੇ ਸੀਗੇ। ਤੇ ਮੈਂ ਕਰਜ਼ਾ ਚੱਕ ਕੇ, ਲੋਨ ਚੱਕ ਕੇ ਤੇ ਇਹ ਛੱਤ ਪਾ ਲਈ ਬਾਈ ਜੀ। ਤੇ ਵੀ ਹੁਣ ਮੇਰੇ ਸਿਰ ਕਰਜ਼ਾ ਤੇ ਵੀ ਮੈਨੂੰ ਬਹੁਤ ਔਖਾ ਹੋਇਆ ਪਿਆ ਏ। ਤੇ ਕਿਉਂਕਿ ਮੇਰੇ ਨਾਂ ਤੇ ਗ੍ਰਾਂਟ ਵੀ ਆਈ ਵੀ ਸੀ ਤੇ ਮੈਨੂੰ ਹੁਣ ਮੇਰੀ ਲਿਸਟ 'ਚ ਲਿਖਿਆ ਵੀ ਇਹ ਮੇਰੀ ਮੌਤ ਹੋਈ ਵੀ ਆ ਤੇ ਮੈਂ ਜਿਉਂਦੀ ਹਾਂ ਬਾਈ ਜੀ।
ਮਨੁੱਖ ਦੀਆਂ ਤਿੰਨ ਸਭ ਤੋਂ ਵੱਡੀਆਂ ਜ਼ਰੂਰਤਾਂ, ਉਹ ਤਿੰਨ ਜ਼ਰੂਰਤਾਂ ਰੋਟੀ, ਕੱਪੜਾ ਤੇ ਮਕਾਨ। ਪਰ ਜੇਕਰ ਦੇਖੀਏ ਤਾਂ ਵੱਡੇ ਪੱਧਰ ਦੇ ਉੱਤੇ ਸਾਡੇ ਮਹਾਨ ਵਿਸ਼ਵ ਗੁਰੂ ਭਾਰਤ ਦੇ ਵਿੱਚ ਬਹੁਤ ਸਾਰੀ ਲਗਭਗ 30 ਕਰੋੜ ਦੇ ਆਬਾਦੀ ਇਹੋ ਜਿਹੀ ਆ ਜਿਹੜੀ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਹੀ ਨਸੀਬ ਹੁੰਦੀ ਹੈਗੀ ਆ, ਤੇ ਬਹੁਤ ਸਾਰੀ ਆਬਾਦੀ ਇਹੋ ਜਿਹੀ ਵੀ ਆ ਜੋ ਸੱਤਾਂ ਤੋਂ ਆਜਤ ਆ। ਇਸ ਟਾਈਮ ਅਸੀਂ ਪਿੰਡ ਬੱਗਿਆਣਾ ਬੈਠੇ ਹੋਏ ਆ। ਇੱਥੋਂ ਦੇ ਇੱਕ ਪਰਿਵਾਰ ਦੀ ਇੱਕ ਆਪਣੀ ਵੱਖਰੀ ਕਹਾਣੀ ਹੈਗੀ ਆ। ਸਾਡੇ ਨਾਲ ਜਿਸ ਪਰਿਵਾਰ ਕੋਲੇ ਬੈਠੇ ਹੋਏ ਆ, ਉਸ ਪਰਿਵਾਰ ਦੀ ਮੁਖੀ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਦੇ ਵਿੱਚ ਇੱਕ ਔਰਤ ਉਹ ਆਪਣੇ ਬੱਚਿਆਂ ਨੂੰ ਪਾਲ ਰਹੀ ਆ, ਪਤੀ ਦੀ ਡੈਥ ਹੋ ਚੁੱਕੀ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬੀਬੀ ਜੀ, ਕੀ ਨਾਮ ਆ ਜੀ?
ਸਤਿ ਸ੍ਰੀ ਅਕਾਲ ਬਾਈ।
ਅੱਛਾ, ਕੀ ਨਾਮ ਆ ਜੀ ਤੁਹਾਡਾ?
ਬਲਜੀਤ ਕੌਰ ਬਾਈ।
ਅੱਛਾ, ਕਿਹੜਾ ਪਿੰਡ ਆ ਜੀ?
ਬੱਗਿਆਣਾ ਬਾਈ।
ਅੱਛਾ, ਕੀ ਸਮੱਸਿਆ ਹੈਗੀ, ਕੀ ਦਿੱਕਤ ਹੈਗੀ ਹੈ ਜੋ ਤੁਸੀਂ ਲੋਕਾਂ ਤੀਕ ਜਾਂ ਸਾਡੇ ਮੀਡੀਆ ਦੇ ਥਰੂ ਆ ਜਿਹੜੀ ਸਰਕਾਰ ਤੀਕ ਆਪਦੀ ਮੰਗ ਪਹੁੰਚਾਉਣਾ ਚਾਹੁੰਦੇ ਹੋ? ਕੀ ਦਿੱਕਤ ਹੈਗੀ, ਸਮੱਸਿਆ ਕੀ ਹੈ?
ਕਿਉਂਕਿ ਬਾਈ ਜੀ ਮੇਰੇ ਘਰ ਵਾਲੇ ਨੇ ਵੀ ਅਟੈਕ 2021 ਚ ਅਟੈਕ ਹੋ ਗਿਆ ਸੀ, ਉਹਨਾਂ ਦੀ ਮੌਤ ਹੋ ਗਈ। ਮੁੜ ਕੇ ਉਸ ਤੋਂ ਬਾਅਦ ਸਾਡੇ ਕੋਲ ਇੱਕ ਕਮਰਾ ਸੀਗਾ ਤੇ ਉਹ ਬਾਰਿਸ਼ਾਂ ਨਾਲ ਕਿਉਂਕਿ ਉਹ ਡਿੱਗਣ ਦਾ ਚਾਂਸ ਸੀ, ਕਿਉਂਕਿ ਮੇਰੇ ਨਿੱਕੇ ਨਿੱਕੇ ਬੱਚੇ ਸੀਗੇ। ਤੇ ਮੁੜ ਕੇ ਪਹਿਲਾਂ ਵੀ ਮੈਨੂੰ ਕਹਿੰਦੇ ਵੀ ਗ੍ਰਾਂਟ ਆ ਮਿਲੂਗੀ ਤੈਨੂੰ, ਫਿਰ ਉਹ ਮਿਲੀ ਨਹੀਂ ਤੇ ਮੈਂ ਕਰਜ਼ਾ ਚੱਕ ਕੇ, ਲੋਨ ਚੱਕ ਕੇ ਤੇ ਇਹ ਛੱਤ ਪਾ ਲਈ ਬਾਈ ਜੀ। ਤੇ ਵੀ ਹੁਣ ਮੇਰੇ ਸਿਰ ਕਰਜ਼ਾ ਤੇ ਵੀ ਮੈਨੂੰ ਬਹੁਤ ਔਖਾ ਹੋਇਆ ਪਿਆ ਏ। ਤੇ ਕਿਉਂਕਿ ਮੇਰੇ ਨਾਂ ਤੇ ਗ੍ਰਾਂਟ ਵੀ ਆਈ ਵੀ ਸੀ ਤੇ ਮੈਨੂੰ ਹੁਣ ਮੇਰੀ ਲਿਸਟ 'ਚ ਲਿਖਿਆ ਵੀ ਇਹ ਮੇਰੀ ਮੌਤ ਹੋਈ ਵੀ ਆ ਤੇ ਮੈਂ ਜਿਉਂਦੀ ਹਾਂ ਬਾਈ ਜੀ।
ਜੀ। ਅੱਛਾ, ਤੁਸੀਂ ਪਿੰਡ ਦੇ ਸਰਪੰਚ ਤੋਂ ਵੈਰੀਫਾਈ ਨਹੀਂ ਕਰਵਾਇਆਗਾ ਵੀ ਤੁਸੀਂ ਤਾਂ ਜਿਉਂਦੇ ਹੋ, ਗ੍ਰਾਂਟ ਪੈਣੀ ਚਾਹੀਦੀ ਹੈ, ਕਿਉਂਕਿ ਕਰਜ਼ਾ ਤਾਂ ਲੱਥੇ ਕਮ ਸੇ ਕਮ?
ਨਹੀਂ ਬਾਈ ਜੀ, ਕੋਈ ਨਹੀਂ ਸੁਣਦਾ ਗਾ ਔਰਤਾਂ ਦੀ, ਕਿਉਂਕਿ ਪੈਨਸ਼ਨ ਆਉਂਦੀ ਆ ਦੋ ਬੱਚਿਆਂ ਦੀ ਤੇ ਬਸ ਉਹਦੇ ਨਾਲ ਟਾਈਮ ਪਾਸ ਹੋ ਜਾਂਦਾ। ਕੋਈ ਮਾਪੇ ਪੇਕੇ ਸੌਦਾ ਪੱਤਾ ਸਿੱਟ ਜਾਂਦੇ ਆ ਤੇ ਨਿੱਕਾ ਮੇਰਾ ਬੇਟਾ ਨਾਲੇ ਪੜ੍ਹਦਾ, ਨਾਲੇ ਹੁਣ ਅੱਜ ਦਿਹਾੜੀ ਗਿਆ ਬਾਈ ਜੀ ਉਹ।
ਜੀ। ਅੱਛਾ, ਤੁਹਾਡੇ ਪਤੀ ਨੂੰ ਕੀ ਹੋ ਗਿਆ ਸੀਗਾ?
ਉਹ ਬਾਈ ਜੀ ਉਹਨੂੰ ਅਟੈਕ ਹੋ ਗਿਆ ਸੀਗਾ।
ਅੱਛਾ।
ਹਾਂਜੀ ਬਾਈ ਜੀ।
ਲੰਮਾ ਸਮਾਂ ਬਿਮਾਰ ਰਹੇ ਜਾਂ?
ਨਹੀਂ ਬਾਈ ਜੀ, ਉਹ ਨਾ ਦਾਰੂ ਪੀਂਦੇ ਸੀ, ਨਸ਼ਾ ਕਰਦੇ ਸੀਗੇ। ਬਾਹਲੀ ਦਾਰੂ ਪੀਣ ਨਾਲ ਲੀਵਰ ਖਰਾਬ ਹੋ ਗਏ ਤੇ ਬਸ ਅਚਾਨਚੱਕ ਅਟੈਕ ਹੋ ਗਿਆ ਉਹਨਾਂ ਨੂੰ।
ਅੱਛਾ।
ਹਾਂਜੀ ਬਾਈ।
ਅੱਛਾ, ਇਹ ਦੱਸੋ ਕਿ ਬੱਚੇ ਕਿੰਨੇ ਹੈਗੇ ਤੁਹਾਡੇ?
ਬੱਚੇ ਦੋ ਗੁੱਡੀਆਂ ਬਾਈ ਜੀ, ਇੱਕ ਬੇਟਾ ਹੈ।
ਤੇ ਉਹ ਹਾਂਜੀ ਬਾਈ ਜੀ, ਦੋ ਗੁੱਡੀਆਂ ਪੜ੍ਹਦੀਆਂ ਏ, ਇੱਕ ਨੂੰ ਨਾਨਕੇ ਪੜ੍ਹਾਈ ਜਾਂਦੇ ਤੇ ਦੋ ਮੇਰੇ ਕੋਲੇ ਆ, ਮੁੰਡਾ ਤੇ ਕੁੜੀ ਮੇਰੇ ਕੋਲੇ ਆ।
ਪੜ੍ਹਦੀਆਂ ਲੜਕੀਆਂ? ਅੱਛਾ, ਪੜ੍ਹਾਈ ਦਾ ਕੋਈ ਖਰਚਾ ਆ ਰਿਹਾ ਇਹਨਾਂ ਦਾ?
ਖਰਚਾ ਬਹੁਤ ਆਉਂਦਾ ਬਾਈ ਜੀ, ਤੇ ਫਿਰ ਆਈਂ ਕੁਛ ਮੇਰੇ ਭਰਾ ਦੇ ਦਿੰਦੇ ਆ, ਕੁਛ ਪੈਨਸ਼ਨ ਆਉਂਦੀ ਆ, ਕੁਛ ਫਿਰ ਮੈਂ ਜਿਹਨਾਂ ਕੂੜਾ ਕਲਾ ਸਿੱਟਦੀ ਉਹ ਦੇ ਦਿੰਦੇ।
ਹਾਂ। ਅੱਛਾ, ਕੂੜਾ ਕੂੜਾ ਸਿੱਟਦੇ ਹੋ ਤੁਸੀਂ ਜ਼ਿਮੀਂਦਾਰਾਂ ਦੇ?
ਹਾਂਜੀ ਬਾਈ ਜੀ।
ਅੱਛਾ, ਕਿੰਨੇ ਕੁ ਪੈਸੇ ਦੇ ਦਿੰਦੇ ਹੋ?
ਉਹ ਬਾਈ ਜੀ ਇੱਕ ਘਰ ਮਹੀਨੇ ਦਾ 1500 ਦੇ ਦਿੰਦਾ ਏ ਤੇ ਕੁਛ ਪੱਠੇ ਪੁੱਠੇ ਲਿਆਈ ਦੇ।
ਹਾਂ। ਅੱਛਾ, 1500 ਮਹੀਨਾ ਕੂੜਾ ਸਟਾਈ ਦਾ ਤੇ ਨਾਲ ਪੱਠੇ ਦੇ ਦਿੰਦੇ ਹੈਗੇ।
ਹਾਂਜੀ ਬਾਈ। ਹਾਂਜੀ ਬਾਈ।
ਗੁਜ਼ਾਰਾ ਹੋ ਜਾਂਦਾ ਫਿਰ?
ਨਹੀਂ ਬਾਈ ਜੀ, ਬਹੁਤ ਔਖਾ ਹੀ ਹੁੰਦਾ ਗੁਜ਼ਾਰਾ, ਕਿਉਂਕਿ ਢਿੱਲ ਮਿਸ ਵੀ ਆ ਜਾਂਦੀ ਹੈ, ਕਿਉਂਕਿ ਮੈਂ ਤਾਂ ਆਪ ਵੀ ਪਤਾ ਹੀ ਨਹੀਂ ਕਦੋਂ ਵੀ ਦਿਲ 'ਚ ਪੀੜ ਪੈਣ ਲੱਗ ਜਾਂਦੀ, ਮਰੀਜ਼ ਹੀ ਆ ਟੈਨਸ਼ਨ ਨਾਲ।
ਅੱਛਾ। ਅੱਛਾ।
ਸਾਰੀ ਦਿਹਾੜੀ ਵੀ ਪੱਠਾ ਨੀਰਾ ਲਿਆਉਣਾ ਬਾਈ ਜੀ, ਵੀ ਕਿਤੇ ਖੋਤ ਕੇ ਵੀ ਲਿਆਉਣੇ ਪੈਂਦੇ, ਕਿ ਜ਼ਿਮੀਂਦਾਰ ਤੈਨੂੰ ਪਤਾ ਹੀ ਕਿੰਨਾ ਕੁ ਉਹ, ਤੇ ਸਾਰੇ ਕੰਮ ਆਪ ਲੈਣਾ ਦੇਣਾ, ਵੀ ਕੋਈ ਢਿੱਲ ਮਿਸ ਬੱਚਿਆਂ ਦੇ ਆਉਣ ਜਾਣ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਬਾਈ ਜੀ।
ਹਾਂ। ਅੱਛਾ, ਲੜਕੀ ਤੁਹਾਡੀ ਤੁਹਾਡੇ ਪਿੰਡ ਹੀ ਸਕੂਲ ਹੈਗਾ ਜਾਂ ਹੋਰ ਦੂਰ ਜਾਂਦੀ ਪੜ੍ਹਨ?
ਇੱਕ ਤਾਂ ਬਾਈ ਜੀ ਮੁੰਡਾ ਮੇਰਾ ਕੋਟਸਕੇ ਪੜ੍ਹਦਾ ਤੇ ਲੜਕੀ ਇੱਕ ਮੇਰੀ ਢੁੱਡੀ ਪੜ੍ਹਦੀ, ਇੱਕ ਆਪਦੇ ਨਾਨਕੇ ਪੜ੍ਹਦੀ ਹੈ।
ਅੱਛਾ।
ਹਾਂਜੀ, ਸੀਰ ਵਾਲੀ।
ਅੱਛਾ, ਇਹ ਰੈਗੂਲਰ ਲੜਕੀ ਅਪ ਡਾਊਨ ਕਾਹਤੇ ਕਰਦੀ ਹੈ?
ਇਹ ਬੱਸ ਤੇ ਬਾਈ ਜੀ।
ਅੱਛਾ, ਬੱਸ ਕਿਰਾਇਆ ਲੈਂਦੇ ਆ?
ਹਾਂਜੀ ਬਾਈ ਜੀ, 20 ਰੁਪਏ ਹਰ ਰੋਜ਼ ਇਹਨੂੰ 20 ਰੁਪਏ ਦੇਣੇ ਚਾਹੀਦੇ ਦੇਣੇ ਆ, ਤੇ ਮੁੰਡਾ ਆ ਜਾਂਦਾ ਵਿਚਾਰੇ, ਉਹ ਕਿਤੇ ਮੋਟਰਸਾਈਕਲ ਤੇ ਆੜਦੇ, ਕਿਤੇ ਤੁਰ ਕੇ, ਕਿਤੇ ਬੱਸ ਤੇ ਬਾਈ।
ਅੱਛਾ। ਅੱਛਾ, ਇਹ ਦੱਸਿਓ ਕਿ ਤੁਹਾਨੂੰ ਬਿਜਲੀ ਦਾ ਬਿੱਲ ਆਉਂਦਾ ਹੈਗਾ?
ਹਾਂਜੀ ਬਾਈ ਜੀ, 35-36 ਹਜ਼ਾਰ ਬਿੱਲ ਬਣਿਆ ਪਿਆ, ਉਹ ਭਰਿਆ ਨਹੀਂ ਜਾਂਦਾ ਬਾਈ ਜੀ, ਤੇ ਜਿੱਦੇ ਹਾਂਜੀ ਕੀਤਾ ਤਾਰ ਉਹ ਲਾ ਜਾਣਗੇ।
ਅੱਛਾ।
ਹਾਂਜੀ ਬਾਈ।
ਅੱਛਾ, ਇਹ ਦੱਸਿਓ ਕਿ ਲੋਨ ਵਗੈਰਾ ਤਾਂ ਨਹੀਂ ਚੱਕਿਆ ਹੋਇਆ ਤੁਸੀਂ ਕੋਈ?
ਚੱਕੇ ਸੀ ਬਾਈ ਜੀ, ਹੁਣ ਨਹੀਂ ਚੱਕੇ, ਕਿਉਂਕਿ ਮੁੰਡਾ ਕਹਿੰਦਾ ਮੰਮੀ ਕਿਸ਼ਤ ਨਹੀਂ ਭਰੀ ਜਾਂਦੀ, ਮੁੜ ਕੇ ਉਹ ਜਾਨ ਖਾਂਦੇ, ਉਹ ਮੁੰਡੇ ਨੇ ਚੱਕਣ ਦਿੱਤੇ ਵੀ ਮੰਮੀ ਆਪਾਂ ਚੁੱਲ੍ਹਾ ਮਾਸ ਪਾਉਣੀ ਆ।
ਅੱਛਾ, ਉਂਝ ਉਂਝ ਜ਼ਿਮੀਂਦਾਰਾਂ ਤੋਂ ਜਿਹੜਾ ਆਹ ਜੋ ਚੱਕਿਆ ਸੀ ਉਹ ਦੇਣੇ ਹੈਗੇ।
ਹਾਂ, ਉਹ ਫੜੇ, ਹਾਂ ਬਾਈ, ਕਰਜ਼ਾ ਫੜਿਆ ਵਾ, ਕਿਉਂਕਿ ਆ ਜਿਹੜੇ ਹੁਣ ਪਸ਼ੂ ਇਹਨਾਂ 'ਚ ਕਟਾ ਕਟੂ ਦੇਵਾਂਗੇ, ਕੁਛ ਸਾਨੂੰ ਦੇ ਦੇਣਗੇ, ਕੁਛ ਪਸ਼ੂਆਂ 'ਚ ਕੱਟ ਲੈਣਗੇ।
ਅੱਛਾ। ਹਾਂ। ਜੀ। ਅੱਛਾ, ਪਿੰਡ ਦੇ ਵਿੱਚ ਜਦੋਂ ਵੋਟਾਂ ਆਉਂਦੀਆਂ ਹੈਗੀਆਂ, ਕਦੇ MLA ਦੀਆਂ ਆਈਆਂ, MP ਦੀਆਂ ਆਈਆਂ, ਲੀਡਰ ਆਉਂਦੇ ਹੈਗੇ ਵੋਟਾਂ ਮੰਗਣ?
ਹਾਂ ਬਾਈ ਜੀ, ਆਉਂਦੇ ਤੇ ਉਹ ਵੋਟ ਪਾ ਦੀ ਚੁੱਪ ਕਰਕੇ ਬਸ ਸਰਗਸ ਆ ਗਿਆ।
ਅੱਛਾ, ਮੈਂ MLA ਦੀ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਮਦਦ ਕਰਾ ਸਕਦੇ ਹੋ ਤੁਹਾਡੀ?
ਨਹੀਂ ਬਾਈ ਜੀ, ਕੋਈ ਝਾਕਦਾ ਹੀ ਨਹੀਂਗਾ, ਕੋਈ ਨਹੀਂ।
ਹਾਂ।
ਸਾਡੇ ਪਿੰਡ 'ਚ ਤਾਂ ਜਮਾਂ ਹੀ ਨਹੀਂ। ਆ ਮਾਸੀ ਨੇ ਮੈਨੂੰ ਦੱਸਿਆ ਵੀ ਤੂੰ ਚੱਲ ਕੋਈ ਨਹੀਂ, ਤੇਰੀ ਮਦਦ ਮੈਂ ਜ਼ਰੂਰ ਕਰਾਉਂਗੀ, ਹੋਰ ਕੋਈ ਨਹੀਂ ਝਾਕਦਾ ਗਾ।
ਅੱਛਾ।
ਹਾਂਜੀ।
ਅੱਛਾ, ਕੋਈ ਸਰਪੰਚ ਨੇ ਵੀ ਨਹੀਂ ਕੋਈ ਮਦਦ ਕੀਤੀ?
ਨਹੀਂ ਬਾਈ ਜੀ, ਕਿਸੇ ਨੇ ਕੋਈ ਵੀ ਨਹੀਂ ਮਦਦ ਕੀਤੀ।
ਅੱਛਾ।
ਸਾਨੂੰ ਤਾਂ ਕਣਕ ਮਿਲਦੀ, ਉਹ ਵੀ ਦੋ ਬੱਚਿਆਂ ਦੀ ਤੇ ਬਸ ਮੇਰੀ, ਤੇ ਹੋਰ ਕੋਈ ਸਹੂਲਤ ਨਹੀਂ ਬਾਈ ਜੀ ਬਿਨਾਂ ਪੈਨਸ਼ਨ ਤੋਂ ਸਾਨੂੰ।
ਅੱਛਾ, ਕਣਕ ਮਿਲਦੀ ਹੈ ਪ੍ਰੋਪਰ?
ਹਾਂ ਬਾਈ ਜੀ, ਉਹ ਵੀ ਕਿਤੇ ਮਿਲ ਜਾਂਦੀ ਹੈ, ਕਿਤੇ ਹੁਣ 5-6 ਮਹੀਨੇ ਹੋ ਗਏ ਮਿਲਦੀ ਨਹੀਂ ਗੀ, ਕੱਟੀ ਕੁੱਟੀ ਜਾਂਦੀ ਹੈ।
ਅੱਛਾ, ਹੁਣ ਕਿੰਨੀ ਮਿਲਦੀ ਹੈਗੀ?
ਹਾਂਜੀ। ਅਸੀਂ ਹੁਣ ਵੀ 300-300 ਦਾ ਆਟਾ ਲਿਆ ਕੇ ਜੂਨ ਗੁਜ਼ਾਰਾ ਕਰਦੇ ਬਾਈ ਜੀ, ਤੇ ਵੀ ਬਹੁਤ ਔਖਾ, ਕਿਉਂਕਿ ਪਸ਼ੂ ਢਾਂਡੇ ਨੂੰ ਵੀ ਫਿਰ ਆਪਾਂ ਮਾੜਾ ਮੋਟਾ ਕਰਨਾ ਪੈਂਦਾ, ਤੇ ਮੇਰਾ ਬੇਟਾ ਵਿਚਾਰਾ ਉਹ ਜਾਂਦਾ ਏ ਮਾੜਾ ਮੋਟਾ ਤੇ ਬਹੁਤ ਔਖਾ ਗੁਜ਼ਾਰਾ ਹੁੰਦਾ ਬਾਈ ਜੀ।
ਹਾਂ। ਅੱਛਾ, ਤੁਹਾਡੇ ਤਿੰਨ ਪਸ਼ੂ ਹੈਗੇ ਆ, ਮੱਝਾਂ ਹੈਗੀਆਂ, ਝੋਟੀਆਂ ਹੈਗੀਆਂ, ਹਲੇ ਦੁੱਧ ਦੇਣ ਵਾਲੀਆਂ ਨਹੀਂ ਹੈਗੀਆਂ, ਆਪਦੀਆਂ ਖਰੀਦੀਆਂ ਹੈਗੀਆਂ?
ਹਾਂਜੀ ਬਾਈ। ਹਾਂ ਬਾਈ ਜੀ, ਇੱਕ ਹੀ ਦਿੰਦੀ, ਬਾਕੀ 15। ਨਹੀਂ ਬਾਈ ਜੀ, ਦਿਹਾੜੀ ਤੇ ਜਿਨ੍ਹਾਂ ਦੇ ਮੈਂ ਕੂੜਾ ਚੱਕਦੀ ਨੇ ਉਹਨਾਂ ਨੇ ਦਿੱਤੀਆਂ ਮੈਨੂੰ, ਵੀ ਤੂੰ ਲਾਲਚ ਲੱਗ ਜੇ, ਵੀ ਤੂੰ ਬਾਹਲੀ ਟੈਨਸ਼ਨ ਲੈਨੀ ਵੀ ਕਿਤੇ ਪੱਠੇ ਸਾਥੋਂ ਲੈ ਆਂਦੇ, ਕਿਤੇ ਖੋਤ ਖਾਤ ਕੇ ਲਿਆਂਦੇ, ਉਹਨਾਂ ਨੇ ਦਿੱਤੀਆਂ ਇਹ, ਉਹਨਾਂ ਦੀਆਂ ਦਿਹਾੜੀ ਤੇ।
ਅੱਛਾ। ਅੱਛਾ, ਵੀ ਮਤਲਬ ਜਦੋਂ ਤੁਸੀਂ ਵੇਚਣੀਆਂ ਹੋਈਆਂ ਅੱਧ ਉਹਨਾਂ ਨੂੰ।
ਹਾਂ, ਅੱਧੇ ਪੈਸੇ ਉਹਨਾਂ ਦੇ, ਅੱਧੇ ਸਾਨੂੰ ਦੇਣਗੇ, ਕਿਉਂਕਿ ਜਿਹੜਾ ਕਰਜ਼ਾ ਵੀ ਉਹ ਐਂ ਲੈ ਜਾਊਗਾ।
ਅੱਛਾ।
ਉਹਨਾਂ ਤੋਂ ਲਿਆ ਏ।
ਅੱਛਾ।
ਹਾਂਜੀ ਬਾਈ ਜੀ।
ਅੱਛਾ, ਅੱਗੇ ਬੱਚੇ ਪੜ੍ਹ ਰਹੇ ਹੈਗੇ ਆ, ਅੱਗੇ ਹੋਰ ਪੜ੍ਹਾਉਣ ਦੀ ਹੈਗੀ ਆ ਸਕੀਮ ਜਾਂ ਗਰੀਬੀ ਕਰਕੇ ਹਟਾ ਲਓਗੇ?
ਹਾਂ ਬਾਈ ਜੀ। ਨਹੀਂ ਬਾਈ ਜੀ, ਕੋਸ਼ਿਸ਼ ਜ਼ਰੂਰ ਕਰਾਂਗੇ ਅੱਗੇ ਲਾਉਣ ਦੀ, ਗਾਂਹ ਇਹਨਾਂ ਦੇ ਕਰਮ।
ਹਾਂ। ਅੱਛਾ। ਅੱਛਾ, ਬੱਚਿਆਂ ਨੂੰ ਕੋਈ ਸਕਾਲਰਸ਼ਿਪ, ਕੋਈ ਵਜ਼ੀਫਾ ਵਗੈਰਾ ਮਿਲਦਾ?
ਕੋਈ ਨਹੀਂ ਆਉਂਦਾ ਬਾਈ ਜੀ, ਤਿੰਨਾਂ ਨੂੰ ਜਮਾ ਹੀ ਨਹੀਂ ਆਉਂਦਾ ਗਾ। ਵੀ ਹੁਣ 11ਵੀਂ ਚ ਹੋ ਗਏ ਤੇ ਅਸੀਂ ਜੇ ਖਾਤਾ ਵਿਖਾਈਏ ਨਾ ਕਰਕੇ ਬੰਦ ਆ, ਖਾਤੇ ਖੁੱਲੇ ਵੀ ਇਹਨਾਂ ਦੇ।
ਅੱਛਾ, ਖਾਤਾ ਖੁਲਵਾਇਆ ਨੀਗਾ ਤੁਸੀਂ ਲੜਕੀ ਦਾ?
ਖੁਲਾਏ ਆ ਬਾਈ ਜੀ, ਨਿੱਕੇ ਨਿੱਕੇ ਹੁੰਦੇ ਤੇ ਵੀ ਨਾ ਪਹਿਲਾਂ ਤਾਂ ਹੁੰਦੇ ਸੀ ਹਜ਼ਾਰ ਹਜ਼ਾਰ, ਹੁਣ ਤੇ ਜਮਾ ਹੀ ਨਹੀਂ ਆਉਂਦੇ ਬਾਈ ਜੀ, ਹੁਣ ਵੱਡੀਆਂ ਕਲਾਸਾਂ ਚ ਹੋ ਗਏ। ਇਹ ਵੀ 11ਵੀਂ ਚ ਤੇ ਮੁੰਡਾ ਵੀ ਮੇਰਾ 11ਵੀਂ ਚ।
ਨਹੀਂ, ਹੁਣ ਤਾਂ ਕਾਫੀ ਸਾਰੀਆਂ ਸਕੀਮਾਂ ਚੱਲੀਆਂ, Doctor BR Ambedkar scholarship scheme ਆ, ਉਹਦੇ ਤਹਿਤ ਹਰੇਕ ਸਾਲ ਆ ਜਿਹੜਾ ਜਾਂ 6 ਮਹੀਨਿਆਂ ਤੋਂ ਵਜ਼ੀਫਾ ਆਉਂਦਾ ਹੈਗਾ, ਆਇਆ ਨਹੀਂ ਤੁਹਾਡੇ ਬੱਚਿਆਂ ਨੂੰ ਕਦੇ?
ਨਹੀਂ ਬਾਈ ਜੀ, ਆਉਂਦਾ ਹੀ ਨਹੀਂ ਗਾ। ਨਾ ਹੀ ਬਾਈ ਜੀ ਮਿਹਨਤ ਕਰਦੇ, ਫਾਰਮ ਫੁਰਮ ਨਹੀਂ ਭਰਦੇ।
ਅੱਛਾ।
ਤੇ ਜੋ ਨਿੱਕੇ ਨਿੱਕੇ ਹੁੰਦੇ ਖਾਤੇ ਖੁੱਲੇ, ਉਹਨਾਂ ਚ ਆਉਂਦਾ ਹੀ ਨਹੀਂ ਕੁਛ ਵੀ।
ਅੱਛਾ।
ਉਹ ਬੰਦ ਹੋ ਗਏ ਕਹਿਣ ਦੇ।
ਤੇ ਖਾਤਾ ਨਵਾਂ ਖੁਲਾ ਲੈਣਾ।
ਤੇ ਹੁਣ ਬਾਈ ਜੀ ਕੋਈ ਨਹੀਂ ਖੁਲਾਉਂਦੇ, ਕਹਿੰਦੇ ਮੰਮੀ ਆਉਂਦਾ ਤਾਂ ਨਹੀਂ, ਬਾਹਰ ਢੂਈ ਮਾਰ, ਪਰ ਜਿੰਨਾ ਪੜ੍ਹਿਆ ਗਿਆ ਪੜ੍ਹ ਲਾਂਗੇ, ਮੁੜ ਕੇ ਵੇਖੀ ਜਾਊਗੀ ਅੱਗੇ ਕੀ ਹੁੰਦਾ।
ਨਹੀਂ, ਇਹ ਜ਼ਰੂਰੀ ਹੈਗਾ, ਇਹ ਮੇਰੀ ਰਾਏ ਵੀ ਹੈਗੀ ਆ ਵੀ ਲਾਜ਼ਮੀ ਖਾਤਾ ਖੁਲਾਓ ਤੇ ਵਜ਼ੀਫਾ ਜਦੋਂ ਵੀ ਔਨਲਾਈਨ ਅਪਲਾਈ ਹੁੰਦਾ ਕਰੋ, ਆਵੇ ਨਾ ਆਵੇ ਉਹ ਬਾਅਦ ਦੀ ਗੱਲ ਹੈਗੀ, ਇਸ ਵਾਰ ਕਰਿਓ ਜ਼ਰੂਰ।
ਹਾਂਜੀ। ਖਿਲਾ ਫਿਰ ਬਾਈ ਜੀ ਦੂਰੀ ਵਾਰ ਖਾਤੇ ਖੁਲਾ ਲਾਂਗੇ ਇਹਨਾਂ ਦੇ, ਹੁਣ ਵੱਡੇ ਹੋ ਗਏ ਕਿਉਂਕਿ।
ਹਾਂ ਜੀ।
ਖਾਤੇ ਵਾਲੇ ਕਿੰਨੇ ਮੰਗਦੇ? 500?
500।
ਅੱਛਾ। ਤੇ ਅੱਛਾ ਬੀਬੀ, ਇਹ ਦੱਸਿਓ ਕਿ ਕੁਝ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਵੀ ਤੁਹਾਡੀ ਮਦਦ ਕਰ ਸਕਣ ਜਾਂ ਨਹੀਂ?
ਹਾਂ ਬਾਈ ਜੀ, ਕਰਦੇ ਨੇ ਸਾਡੀ ਮਦਦ, ਉਹਨਾਂ ਦਾ ਧੰਨਵਾਦ ਜੇ ਕੋਈ ਸਾਡੀ ਮਦਦ ਕਰ ਦੂਗਾ ਤਾਂ।
ਹਾਂ ਜੀ।
ਤੇ ਅਸੀਂ ਇਹੀ ਕਹਿੰਦੇ ਹਾਂ, ਚੱਲ ਕੋਈ ਬਾਈ ਜੀ ਕਰਦੇ ਮਦਦ, ਉਹਨਾਂ ਦੀ ਮਿਹਰਬਾਨੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੱਲੀਆਂ ਬੁੜੀਆਂ ਬਹੁਤ ਔਖੇ ਹਾਲਾਤ ਆ ਬਾਈ ਜੀ।
ਹਾਂ।
24 ਘੰਟੇ ਆਪ ਵੀ ਕਿਤੇ ਦਵਾਈ ਬੂਟੀ, ਕਿਤੇ ਦਿਲ 'ਚ ਪੀੜ ਪੈਂਦੀ, ਕਿਤੇ ਬਲੱਡ ਵੱਧ ਗਿਆ ਤੇ ਫਿਰ ਬਹੁਤ ਜ਼ਿਆਦਾ ਹੀ ਔਖਾ।
ਹਾਂ
ਸ਼ੁਕਰ ਆ ਬਾਈ ਜੀ ਕਿ ਮਦਦ ਕਰ ਦੂਗਾ ਤਾਂ।
ਜੀ।